ਅੱਖਾਂ ਦੇ ਨਾਲ। ਤੇ ਜਿਹੜਾ ਸੁਪਨਾ ਨੀਂਦ ਵੇਲੇ ਲੈਂਦੇ ਆ, ਉਹ ਅੱਖਾਂ ਬੰਦ ਹੋ ਜਾਂਦੀਆਂ ਤੇ ਉਦੋਂ ਸ਼ੁਰੂ ਹੋ ਜਾਂਦਾ ਹੈ। ਜਦੋਂ ਅੱਖਾਂ ਖੁੱਲ ਜਾਂਦੀਆਂ ਸਾਧ ਸੰਗਤ, ਸੁਪਨਾ ਬੰਦ ਹੋ ਜਾਂਦਾ ਹੈ। ਬੰਦ ਕੀਤੀਆਂ ਤੇ ਸੁਪਨਾ ਚਾਲੂ, ਅੱਖਾਂ ਖੋਲੀਆਂ ਤੇ ਸੁਪਨਾ ਖਤਮ ਹੋ ਗਿਆ। ਮਹਾਰਾਜ ਕਹਿੰਦੇ ਇਹ ਸੰਸਾਰ ਵੀ ਸੁਪਨਾ ਹੈ, ਇਹਨੂੰ ਖੁੱਲੀਆਂ ਅੱਖਾਂ ਨਾਲ ਵੇਖ ਰਿਹਾ ਹੈ, ਜਿੱਦਣ ਬੰਦ ਹੋ ਗਈਆਂ ਇਹ ਸੁਪਨਾ ਵੀ ਬੰਦ ਹੋ ਜਾਏਗਾ। ਆਖੋ ਸਤਨਾਮ।
ਵਾਹਿਗੁਰੂ ਜੀ।
ਸੁਪਨੇ ਨਾਲ ਵੀ ਸਤਿਗੁਰੂ ਨੂੰ ਮਿਲਿਆ ਜਾ ਸਕਦਾ ਹੈ। ਚਿੱਤਰ ਦੁਆਰਾ ਸਰੂਪ ਵੇਖ ਕੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਐਦਾਂ ਦੇ ਸੀ, ਗੁਰੂ ਨਾਨਕ ਐਦਾਂ ਦੇ ਸੀ, ਇਹ ਚਿੱਤਰ ਦਰਸ਼ਨ ਹੈ। ਇਸੇ ਤਰ੍ਹਾਂ ਸਾਧ ਸੰਗਤ ਪ੍ਰਤੱਖ ਦਰਸ਼ਨ ਜਿਹੜੇ ਕਰ ਰਹੇ ਹਾਂ ਆਪਾਂ ਅਕਾਲ ਪੁਰਖ ਵਾਹਿਗੁਰੂ ਦੇ, ਤੇ ਇਸੇ ਤਰ੍ਹਾਂ ਧਿਆਨ ਰੂਪੀ ਚਿੱਤਰ, ਜਿਵੇਂ ਧਿਆਨ ਧਰ ਲੈਣਾ ਨਾ, ਜਿਵੇਂ ਹੁਣ ਵਿਚਾਰ ਚੱਲ ਰਹੀ ਹੈ ਇਤਿਹਾਸ ਦੀ, ਗੱਲ ਬਾਬਾ ਫਰੀਦ ਜੀ ਦੀ ਹੋਈ, ਸਾਡੇ ਦਿਮਾਗ ਵਿੱਚ ਉਹਨਾਂ ਦਾ ਸਰੂਪ ਆਪੇ ਆ ਗਿਆ। ਆਖੋ ਸਤਨਾਮ।
ਵਾਹਿਗੁਰੂ ਜੀ।
ਗੱਲ ਚੱਲੀ ਕਬੀਰ ਜੀ ਦੀ, ਗੱਲ ਚੱਲੀ ਸ਼ਹੀਦਾਂ ਦੀ।